ਬਹੁਤ ਜ਼ਿਆਦਾ ਪਾਣੀ ਆ, ਗੱਡੀ ਲੰਘ ਕੇ ਗਈ ਤੇ ਪੁਲ ਇੱਕਦਮ ਹਿੱਲਿਆ ਤੇ ਮੈਨੂੰ ਡਰ ਲੱਗਣ ਡਿਆ।
ਚੱਲ ਚੱਲ, ਤੇ ਤੁਸੀਂ ਭੁੱਲ ਗਏ ਮੈਨੂੰ।
ਆ ਵੇਖ ਲਓ, ਸਲਮਾਨ ਖਾਨ ਦੀ ਫੋਟੋ ਲਾਈ, ਐਵੇਂ ਹੀ ਕਿ ਐਡ ਕਰਦੇ ਰਹਿੰਦੇ ਹੀਰੋਆਂ ਦੀਆਂ ਫੋਟੋਆਂ।
ਸਤਿ ਸ਼੍ਰੀ ਅਕਾਲ ਜੀ, Lotte Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਬਿਆਸ। ਅੱਜ ਸਾਨੂੰ ਬਹੁਤ ਜ਼ਰੂਰੀ ਕੰਮ ਸੀਗੀ ਢਿਲਵਾਂ ਵਿਖੇ, ਢਿਲਵਾਂ ਜਾਣਾ ਸੀਗਾ ਆਪਾਂ ਕੰਮ ਲਈ, ਬਹੁਤ ਜ਼ਰੂਰੀ ਕੰਮ ਸੀਗਾ ਕੋਈ, ਤੇ ਇਸ ਲਈ ਆਪਾਂ ਘਰੋਂ ਚੱਲ ਪਏ। ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਸੀਗੀ, ਥੋੜ੍ਹੀ ਥੋੜ੍ਹੀ ਕਣੀਆਂ ਪੈ ਰਹੀਆਂ ਸੀਗੀਆਂ। ਇਹ ਦੇਖੋ ਗੁਰਦੁਆਰਾ ਸਾਹਿਬ ਕਿੱਡਾ ਸੋਹਣਾ ਲੱਗ ਰਿਹਾ।
ਅਸੀਂ ਨਾ ਇੱਧਰ ਆਏ ਸੀ ਬਿਆਸ ਵੱਲ, ਅਸੀਂ ਢਿਲਵਾਂ ਜਾਣਾ ਸੀ ਤੇ ਅਸੀਂ ਬਿਆਸ ਦਾ ਦਰਿਆ ਵੇਖ ਕੇ ਨਾ ਰੁਕ ਗਏ। ਅਸੀਂ ਆਖਿਆ ਵੀਡੀਓ ਸ਼ੂਟ ਕਰਦੇ ਹਾਂ। ਕਿੰਨਾ ਜ਼ਿਆਦਾ ਦਰਿਆ ਭਰਿਆ ਵਾ ਪਾਣੀ ਨਾਲ, ਇੱਕਦਮ ਡਰਾਵਨਾ ਦ੍ਰਿਸ਼ ਬਣਿਆ ਵਾ। ਆ ਵੇਖੋ ਨਜ਼ਰ ਆ ਰਿਹਾ ਨਾ, ਵਿਖਾਇਓ ਉੱਧਰ ਕਿੰਨਾ ਜ਼ਿਆਦਾ ਪਾਣੀ ਵੇਖੋ ਆ ਰਿਹਾ ਵਾ।
ਪਾਣੀ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ ਜੀ ਪਾਣੀ। ਤੇ ਆਹ ਦੇਖੋ ਮੈਡਮ ਹੋਣੀ ਕਹਿੰਦੇ ਕਿ ਰੁਕ ਕੇ ਇੱਕ ਵਾਰੀ ਵੀਡੀਓ ਬਣਾ ਕੇ ਦਿਖਾਈਏ। ਆਹ ਦੇਖੋ ਗੱਡੀਆਂ ਹੌਲੀ ਹੌਲੀ ਜਾ ਰਹੀਆਂ ਪੁਲਾਂ ਤੋਂ ਤੇ ਬਹੁਤ ਹੀ ਜ਼ਿਆਦਾ ਆਵਾਜ਼ ਆ ਰਹੀ ਹੈ ਪਾਣੀ ਦੀ ਤੇ ਇੱਕਦਮ ਚੜ੍ਹਿਆ ਪਿਆ ਵਾ ਦਰਿਆ।
ਹਾਂ,
ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਵਿਖਾਈਏ। ਲਓ ਜੀ ਦੇਖੋ,
ਉਹ ਕਾਈ ਰੋਡ ਦੀ ਆਉਂਦੀ ਆ।
ਬੜਾ ਕੁਝ ਰੁੜਦਾ ਆਉਂਦਾ ਵਾ। ਬਹੁਤ ਜ਼ਿਆਦਾ ਪਾਣੀ ਤੇਜ਼ ਆ ਜੀ।
ਬਹੁਤ ਜ਼ਿਆਦਾ ਪਾਣੀ ਆ, ਗੱਡੀ ਲੰਘ ਕੇ ਗਈ ਤੇ ਪੁਲ ਇੱਕਦਮ ਹਿੱਲਿਆ ਤੇ ਮੈਨੂੰ ਡਰ ਲੱਗਣ ਡਿਆ ਪਿਆ। ਦਰਿਆ ਨੂੰ ਵੇਖ ਕੇ ਵੀ ਡਰ ਲੱਗਦਾ ਪਿਆ ਵਾ ਤੇ ਉੱਤੋਂ ਇੰਨਾ ਬੱਦਲ ਹੋਇਆ ਵਾ, ਬਾਰਿਸ਼ ਦਾ ਮੌਸਮ ਆ ਤੇ ਇੱਕਦਮ ਇੰਨੀ ਜ਼ਿਆਦਾ ਪੰਜਾਬ 'ਚ ਬਾਰਿਸ਼ ਹੋਣ ਡਈ ਨਾ, ਭਾਰਤ ਸਾਰੇ ਇੰਡੀਆ 'ਚ ਹੀ ਬਾਰਿਸ਼ ਹੋ ਰਹੀ ਆ ਤੇ ਇੰਨੀ ਡਰਾਵਨੀ ਬਾਰਿਸ਼ ਹੋ ਰਹੀ ਆ ਤੇ ਲੋਕ ਡਰੇ ਪਏ ਆ ਤੇ ਇੰਨੀ ਜ਼ਿਆਦਾ ਲੋਕਾਂ ਦੇ ਘਰ ਸਾਰੇ ਰੁੜ ਗਏ ਆ। ਇੰਨੀਆਂ ਜ਼ਿਆਦੀਆਂ ਵੀਡੀਓ ਆ ਰਹੀਆਂ ਵਾ।
ਹੁਣ ਮੈਨੂੰ ਵੀ ਡਰ ਲੱਗਣ ਡਿਆ, ਆਪਾਂ ਚੱਲੀਏ।
ਚਲੋ ਚੱਲੀਏ।
ਪੁਲ ਹਿਲਦਾ ਪਿਆ ਵਾ।
ਹਾਂਜੀ,
ਹਨਾ ਬਸ
ਅਸੀਂ ਢਿਲਵਾਂ ਪਹੁੰਚ ਗਏ ਸੀ ਤੇ ਮੇਰਾ ਦਿਲ ਕਰਨ ਡਿਆ ਸੀ ਰਾਮ ਲੱਡੂ ਖਾਈਏ ਤੇ ਫਿਰ ਅਸੀਂ ਰਾਮ ਲੱਡੂ ਖਾਣ ਲਈ ਰੁਕੇ ਆ। ਵੇਖੋ ਬਣਾਉਂਦੇ ਪਏ ਭਾਜੀ।
हाँ हाँ, प्रमोद प्रमोद अपना।
ਆ ਗਏ ਰਾਮ ਲੱਡੂ ਆ ਗਏ ਆ ਤੇ ਬਹੁਤ ਜ਼ਿਆਦਾ ਟੇਸਟੀ ਆ, ਮੈਨੂੰ ਬੜੇ ਸਵਾਦ ਲੱਗਦੇ ਆ ਤੇ ਮੈਂ ਲੱਗੀ ਹੁਣ ਖਾਣ।
कहाँ? लड्डू डाल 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 दे दे दे, इसमें पान है रे, तू कहाँ प्याज में लग जाता है। आज मैं दिहाड़ी में हूँ देखता हूँ।
ਸਵਾਦ ਆ।
ਆ ਵੇਖੋ ਕਿੰਨਾ ਜ਼ਿਆਦਾ ਪਾਣੀ ਭਰਿਆ ਪਿਆ ਵਾ ਬਿਆਸ। ਪੈਲੀਆਂ ਦੀਆਂ ਪੈਲੀਆਂ ਹੀ ਸਾਰੀਆਂ ਬਰਬਾਦ ਹੋ ਗਈਆਂ, ਖੇਤ ਸਾਰੇ ਲੋਕਾਂ ਦੇ ਬਰਬਾਦ ਹੋ ਗਏ ਸਾਰੇ। ਆ ਵੇਖੋ ਕਿੰਨਾ ਜ਼ਿਆਦਾ ਪਾਣੀ ਆਇਆ ਵਾ ਪੈਲੀਆਂ ਦੇ ਵਿੱਚ।
ਗਾਂਹ ਮਾਸਾ ਗਾਂਹ, ਕੁਛ ਨਹੀਂ, ਗਾਂਹ ਨਾ ਮਾਰ ਦੋ ਮਿੰਟ, ਵਾਪਸ ਆ ਜਾ, ਆ ਜਾ, ਆ ਜਾ।
ਮੈਂ ਹੀ ਮੈਨੂੰ ਡਰ ਲੱਗਦਾ।
ਚਲੋ ਸੋਲੋ ਕਰ ਲਓ। ਇਹ ਕੀ ਆ ਅੱਜ?
ਗਣਪਤੀ ਗਣਪਤੀ ਵਿਸਰਜਨ ਹੈ,
ਅੱਛਾ, ਗਣਪਤੀ ਬਾਬਾ ਮੋਰੀਆ ਉਹ ਦੇ ਆਏ।
ਗਣਪਤੀ ਵਿਸਰਜਨ,
ਗਣਪਤੀ ਵਿਸਰਜਨ ਉਹ ਡੇ ਆਏ ਨੱਚਣ ਟੱਪਣ।
ਪਾਣੀ 'ਚ ਵਿਸਰਜਨ ਕਰਨ ਆਏ ਆ ਨਾ ਗਣਪਤੀ ਦਾ।
ਅੱਛਾ,
ਹਾਂ,
ਉਧਰ ਜਾਣਾ ਨਹੀਂ ਆਪਾਂ ਪਹਾੜ ਜੇ ਤੇ।
ਆਪਾਂ ਹੁਣ ਲੱਗੇ ਹਾਂ ਜੀ ਸ਼ਾਪਿੰਗ ਕਰਨ, ਥੋੜੀ ਜੀ ਜ਼ਰੂਰੀ ਸੀਗੀ ਸ਼ਾਪਿੰਗ। ਚਲੀਏ, ਚਲੋ। ਆਪਾਂ ਖਰੀਦਣਾ ਹੈ ਜੀ ਆਟਾ, ਤੇ ਲੱਗਦਾ ਵਾ ਉਧਰਲੀ ਸਾਈਡ ਤੇ ਪਿਆ ਹੋਊਗਾ। ਇੱਥੇ ਆ ਗਏ ਹਾਂ ਜੀ ਆਪਾਂ, ਪਰਫਿਊਮ, ਪਾਊਡਰ ਵਗੈਰਾ, ਜਿਹੜਾ ਡੇਲੀ ਸਮਾਨ ਆਪਾਂ ਘਰੇ ਯੂਜ਼ ਕਰੀਦਾ, ਉਹ ਇੱਥੇ ਆਪਾਂ ਦੇਖ ਰਹੇ ਹਾਂ। ਪਾਊਡਰ ਲੈਣਾ ਸੀਗਾ ਇੱਕ ਡੱਬਾ, ਦੇਖਦੇ ਕਿਹੜਾ ਪਾਊਡਰ ਪਸੰਦ ਆਉਂਦਾ ਆਪਾਂ ਨੂੰ।
ਆਹ ਵਾਲਾ ਪਾਊਡਰ ਲਿਆ ਆਪਾਂ ਡੈਨਵਰ, ਤੇ ਇਹਦੀ ਖੁਸ਼ਬੂ ਇੰਨੀ ਪਿਆਰੀ ਹੈ ਨਾ, ਇੰਨੀ ਜ਼ਿਆਦਾ ਵਧੀਆ ਆ, ਤੇ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਆ ਤੇ ਇਹ ਆਪਾਂ ਲੈ ਲਿਆ ਆ ਹੁਣ।
ਮੈਡਮ ਵੇਖਦੇ ਪਏ ਆ ਕੰਘੀਆਂ, ਕੰਘੀ ਕਿਹੜੀ ਪਸੰਦ ਆਉਂਦੀ ਹੈ।
ਆਹ ਨੇਲ ਪੇਂਟਾਂ ਸਾਰੀਆਂ ਲੱਗੀਆਂ, ਕਿੰਨੇ ਪਿਆਰੇ ਪਿਆਰੇ ਕਲਰ ਆ। ਸੋਹਣੇ ਆ। ਪੰਜ ਸੌ
ਹੂੰ, ਉਹਨਾਂ ਨੂੰ ਬਿੱਲ ਦੇਣ। ਉਹ ਅੱਗੇ- ਇੱਧਰ ਮੇਰੇ ਖਿਆਲ ਹੁੰਦੇ ਕੋਈ, ਇਹਨਾਂ ਨੂੰ ਦੇਣਾ ਪੈਣਾ। ਚਲੋ
ਆਨਲਾਈਨ ਬਣਾ ਦਿੰਦੇ।
ਠੀਕ ਆ। ਆ ਵੀਰ ਆਉਣ ਡਿਆ ਵਾ, ਆਟਾ ਰਖਾਉਣ ਲੱਗਾ ਸਾਡੇ ਨਾਲ।
ਲਿਆ ਵਾ ਆਪਾਂ ਸਮਾਨ, ਪਾਊਡਰ ਲਿਆ ਵਾ ਤੇ ਆਟਾ ਲਿਆ ਵਾ, ਦਸ ਕਿਲੋ ਦੀ ਪੈਕਿੰਗ ਲਈ ਆ।
ਆ ਭਾਈ ਸਾਹਿਬ ਸਾਡੇ ਨੂੰ ਰਖਾਉਣ ਆਏ ਨਾਲ ਆਟਾ। ਹੋਰ ਭਾਜੀ, ਠੀਕ ਠਾਕ ਜੀ?
ਤੇ ਥੋੜੀ ਥੋੜੀ ਬਾਰਿਸ਼ ਪੈਣ ਲੱਗ ਪਈ ਆ ਤੇ ਹੁਣ ਆਪਾਂ ਚੱਲੇ ਆ ਘਰੇ।
ਬੋਲ।
ਰਸਤੇ 'ਚ ਨਾ ਇੰਨੀ ਜ਼ਿਆਦਾ ਬਾਰਿਸ਼ ਆ ਗਈ ਤੇ ਆ ਵੇਖੋ, ਅਸੀਂ ਸਾਰੇ ਭਿੱਜ ਗਏ ਆ ਤੇ ਬਹੁਤ ਜ਼ਿਆਦਾ ਬਾਰਿਸ਼ ਆਉਣ ਡਈ ਆ।
ਸਾਨੂੰ ਬਾਰਿਸ਼ ਦੇ ਵਿੱਚ ਹੀ ਆਉਣਾ ਪਿਆ।
ਹਾਂ, ਬਾਰਿਸ਼ ਦੇ ਵਿੱਚ ਹੀ ਆਉਣਾ ਪਿਆ।
ਘਰ ਆਪਾਂ ਪਹੁੰਚ ਗਏ ਆ ਜੀ। ਆ ਦੇਖੋ, ਸਾਡੇ ਆਉਣ ਤੋਂ ਪਹਿਲਾਂ ਇਹ ਦੇਖੋ ਕਿੱਦਾਂ ਗੇਮਾਂ ਖੇਡ ਰਹੇ ਸਾਡੇ ਸਿਆਣੇ ਸਿਆਣੇ ਬੱਚੇ।
ਚਲੋ ਹਾਏ, ਕਿੱਦਾਂ ਗੇਮਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ, ਗੱਡੀ ਖਰੀਦਣੀ ਕਿ ਨਹੀਂ ਖਰੀਦਣੀ। ਹੋਰ ਕੀ ਡਾਇਮੰਡ ਮਿਲਦੇ ਵਿੱਚ?
ਅਸਲੀ ਅਸਲੀ ਹੁੰਦੇ ਅਸਲੀ।
ਕਿੰਨੇ ਡਾਇਮੰਡ ਕੀਤੇ ਇਕੱਠੇ?
ਦੋ ਮਿਲੀਅਨ।
ਚਲ ਫਿਰ ਤੇ ਗੁੱਡ ਬੱਚਾ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦੀ ਆ, ਪਹਿਲਾਂ ਆਹ ਵਾਲਾ ਲੈ ਕੇ ਆਏ ਸੀ ਤੇ ਇਹ ਇਹਦੀ ਰੋਟੀ ਬਣਾਈ ਆ ਤੇ ਆ ਬਿਲਕੁਲ ਸਾਨੂੰ ਟੇਸਟੀ ਨਹੀਂ ਲੱਗੀ, ਕੁਛ ਨਹੀਂ, ਐਂ ਲੱਗਦਾ ਰੋਟੀ ਖਾਣ ਹੀ ਨਹੀਂ ਡਏ। ਇਹ ਸਾਨੂੰ ਆਟਾ ਬਿਲਕੁਲ ਵਧੀਆ ਨਹੀਂ ਲੱਗਿਆ ਤੇ ਹੁਣ ਗਰਕਿਆ ਹੋਇਆ ਆਟਾ, ਐਂ ਲੱਗਦਾ ਰੋਟੀ ਖਾਧੀ ਨਹੀਂ ਤੁਸੀਂ।
ਗਰਕਿਆ ਹੋਇਆ ਇੱਕਦਮ।
ਇਹ ਆਟਾ ਵੇਖ ਲਓ, ਸਲਮਾਨ ਖਾਨ ਦੀ ਫੋਟੋ ਲਾਈ, ਐਵੇਂ ਹੀ ਕਿ ਐਡ ਕਰਦੇ ਰਹਿੰਦੇ ਹੀਰੋਆਂ ਦੀਆਂ ਫੋਟੋਆਂ ਲਾ ਲਾ ਕੇ।
ਤੇ ਤੁਸੀਂ ਭੁੱਲ ਗਏ ਮੈਨੂੰ।
ਕੋਈ ਹੀਰੋਆਂ ਦੀ ਫੋਟੋ ਲੱਗੀ ਹੋਏ ਤਾਂ ਕੋਈ ਯਕੀਨ ਨਹੀਂ ਕਰਨਾ ਚਾਹੀਦਾ ਤੇ ਵੇਖ ਕੇ ਚੀਜ਼ ਖਰੀਦਣੀ ਚਾਹੀਦੀ ਆ। ਇਹ ਨਹੀਂ ਵੀ ਸਲਮਾਨ ਖਾਨ ਦੀ ਫੋਟੋ ਲੱਗੀ ਤੇ ਫਟਾਫਟ ਆਟਾ ਚੁੱਕ ਲਿਆਈਏ, ਵਧੀਆ ਹੋਊਗਾ, ਇੱਦਾਂ ਨਹੀਂ ਹੁੰਦਾ। ਬਹੁਤ ਘਟੀਆ ਆਟਾ ਇਹ ਵਾਲਾ। ਕੋਈ ਆਪਾਂ ਐਡ ਨਹੀਂ ਕਰਨ ਡੇ, ਵੈਸੇ ਅਸੀਂ ਆਪਣਾ ਦੱਸਣ ਡੇ ਆਂਗੇ, ਸਾਨੂੰ ਇਹ ਆਟਾ ਵਧੀਆ ਨਹੀਂ ਲੱਗਿਆ ਤੇ ਫਿਰ ਅਸੀਂ ਆਪਣਾ ਆਸ਼ੀਰਵਾਦ ਆਸ਼ੀਰਵਾਦ ਆਟਾ ਲੈ ਕੇ ਆਏ ਹਾਂ। ਆਹ ਵੇਖੋ, ਅਸੀਂ ਜ਼ਿਆਦਾ ਆਸ਼ੀਰਵਾਦ ਆਟਾ ਵਰਤਦੇ ਹਾਂ ਤੇ ਇਹ ਇਹਦੀ ਬਹੁਤ ਹੀ ਵਧੀਆ ਟੇਸਟੀ ਰੋਟੀ ਲੱਗਦੀ ਆ ਤੇ ਇੰਨਾ ਵਧੀਆ ਵਿੱਚੋਂ ਸਾਰੇ ਆਪਾਂ ਨੂੰ ਵਿਟਾਮਿਨ ਮਿਲਦੇ ਆ ਇਹਦੇ, ਤੇ ਇਹ ਵਾਲਾ ਆਟਾ ਜ਼ਰੂਰ ਖਾਣਾ ਚਾਹੀਦਾ। ਇਹਦੀ ਵੀ ਕੋਈ ਐਡ ਨਹੀਂ ਆ, ਇਹਦੀ ਵੀ ਕੋਈ ਐਡ ਨਹੀਂ ਆ ਤੇ ਆਪਾਂ ਵੈਸੇ ਹੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਪਏ ਹਾਂ।
ਚੰਗਾ ਲੱਗਾ ਤੇ ਵਧੀਆ।
ਹਾਂ, ਸਾਨੂੰ ਆਟਾ ਇਹ ਵਧੀਆ ਲੱਗਾ, ਆਪਾਂ ਜ਼ਿਆਦਾ ਇਹੋ ਵਰਤਦੇ ਹਾਂ ਤੇ ਤਾਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ।
ਤੇ ਇਹ ਵਾਲਾ ਆਟਾ ਆਪਾਂ ਫਿਰ ਆਣ ਕੇ ਰੋਟੀ ਖਾਧੀ ਆ।
ਆਪਣਾ ਐਕਸਪੀਰੀਅੰਸ ਆ।
ਹਾਂਜੀ, ਤੇ ਫਿਰ ਆਪਾਂ ਇਹਦੀ ਆਣ ਕੇ ਰੋਟੀ ਖਾਧੀ, ਉਹ ਨਹੀਂ ਪਕਾਇਆ। ਤੇ ਇਹ ਆ ਵੇਖੋ ਖੋਲਿਆ ਵਾ ਤੇ ਆਣ ਕੇ ਇਹ ਆਟਾ ਗੁੰਨ ਕੇ ਤੇ ਫਿਰ ਮੈਂ ਰੋਟੀਆਂ ਪਕਾਈਆਂ, ਖਾਧੀਆਂ। ਤੇ ਬਾਰਿਸ਼ ਬੜੀ ਜ਼ਿਆਦਾ ਸੀ ਤੇ ਤੇ ਪਰ ਮਜ਼ਾ ਆਇਆ ਬਾਰਿਸ਼ 'ਚ ਸਾਨੂੰ ਭਿੱਜ ਕੇ, ਵਧੀਆ ਲੱਗਾ। ਬਾਰਿਸ਼ ਦੀ ਗੱਲ ਕਰਦੇ ਪਏ ਸੀ ਤੇ ਬਾਰਿਸ਼ ਤੋਂ ਮੈਨੂੰ ਚੇਤਾ ਆਇਆ ਤੇ ਕਿੰਨੀ ਜ਼ਿਆਦਾ ਵੀਡੀਓ ਆ ਰਹੀਆਂ ਨੈੱਟ 'ਤੇ, ਫੇਸਬੁੱਕ 'ਤੇ, ਕਿੰਨੇ ਘਰ ਰੁੜ ਗਏ ਆ, ਢੱਠ ਗਏ ਆ ਤੇ ਇਹਨਾਂ ਘਰਾਂ ਦੇ ਵਿੱਚ ਪਾਣੀ ਖਲੋਤਾ ਆ, ਲੋਕੀ ਬੜੇ ਪਰੇਸ਼ਾਨ ਹੋਏ ਆ ਤੇ ਸਾਰੇ ਮੱਝਾਂ, ਗਾਵਾਂ, ਲੋਕਾਂ ਦੇ ਡੰਗਰ, ਫਸਲਾਂ, ਹਾਂਜੀ, ਬਹੁਤ ਨੁਕਸਾਨ ਹੋਇਆ ਤੇ ਫਸਲਾਂ ਵੀ ਸਾਰੀਆਂ ਲੋਕਾਂ ਦੀਆਂ ਖਰਾਬ ਹੋ ਗਈਆਂ, ਝੋਨੇ ਜਿਹੜੇ ਲਗਾਏ ਤੇ ਕਿਸਾਨਾਂ ਵਾਸਤੇ ਤੇ ਬਹੁਤ ਮਾੜਾ ਹੋਇਆ।
ਹਾਂ, ਲੋਕਾਂ ਦਾ ਜਾਨੀ ਮਾਲੀ ਬਹੁਤ ਨੁਕਸਾਨ ਹੈ।
ਸਾਨੂੰ ਵੀ ਇਸ ਚੀਜ਼ ਦਾ ਬੜਾ ਜ਼ਿਆਦਾ ਦੁੱਖ ਆ ਤੇ ਅਸੀਂ ਪਰ ਢਿਲਵਾਂ ਜਾਣਾ ਸੀ, ਅਸੀਂ ਫਿਰ ਬਿਆਸ ਦਾ ਅਸੀਂ ਆਖਿਆ ਵਿਖਾਉਂਦੇ ਤੁਹਾਨੂੰ ਦ੍ਰਿਸ਼ ਦਰਿਆ ਦਾ ਤੇ ਉਹ ਬਹੁਤ ਹੀ ਡਰਾਵਨਾ ਸੀ। ਸਰਕਾਰ ਨੂੰ ਚਾਹੀਦਾ ਆ ਕਿ ਇਹਨਾਂ ਦੀ ਹੈਲਪ ਕਰਨ ਜ਼ਰੂਰ, ਜਿੰਨਾ ਲੋਕਾਂ ਕੋਲ ਪੈਸੇ ਹੈਗੇ ਆ ਨਾ, ਉਹ ਵੀ ਜ਼ਰੂਰ ਹੈਲਪ ਲਈ ਪਹੁੰਚਣ। ਪਰਮਾਤਮਾ ਕਰੇ ਵੀ ਇੱਦਾਂ ਕਿਸੇ ਨਾਲ ਹੋਵੇ ਨਾ। ਥੱਕ ਗਈ ਮੈਂ ਤੇ ਅੱਜ। ਉਹ ਜਿਹੜਾ ਮੈਂ ਪਾਊਡਰ ਲਿਆਂਦਾ ਉਹ ਤੇ ਫੜਾਓ, ਮੈਂ ਤੇ ਪਾਇਆ ਨਹੀਂ। ਇੰਨੀ ਵਧੀਆ ਉਹਦੀ ਖੁਸ਼ਬੂ ਆ ਤੇ ਮੈਂ ਪਾਵਾਂ।
ਆ ਲੈ ਫੜ।
ਹਾਂਜੀ, ਉਹ ਵਾਓ, ਕਿੰਨੀ ਵਧੀਆ ਖੁਸ਼ਬੂ। ਉਹ ਇੱਕਦਮ ਇਹਨਾਂ ਮੇਰੇ ਵੱਲ ਸੁੱਟਿਆ, ਮੈਂ ਦੱਬਿਆ ਤੇ ਉਹ ਉੱਪਰ ਨੂੰ ਨਿਕਲਿਆ ਬਾਹਰ। ਇੰਨੀ ਪਿਆਰੀ ਖੁਸ਼ਬੂ ਇਹਦੀ ਨਾ। ਹੁਣ ਮੈਂ ਇਹਨੂੰ ਪਾਉਣਾ ਵਾ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਖੁਸ਼ ਰਹੋ।